ਅ, ਪਹਿਲਾਂ ਤਾਂ ਸਾ- ਸਾਰੇ ਮੀਡੀਆ ਦਾ ਸਵਾਗਤ ਹੈ ਜੀ। ਅੰਮ੍ਰਿਤਸਰ ਦੇ ਸਾਡੇ ਅ, ਦਿਹਾਤੀ ਕਾਂਗਰਸ ਦੇ ਆਫਿਸ ਵਿੱਚ ਆਉਣ ਤਾਂ ਤੁਹਾਡਾ ਸਵਾਗਤ ਹੈ। ਮੇਰੇ ਨਾਲ ਸਾਡੇ ਪਾਰਟੀ ਦੇ ਬੜੇ ਸਤਿਕਾਰਯੋਗ ਲੀਡਰ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ, ਸੈਕਟਰੀ A I C C, ਔਰ ਸਾਡੇ D C C ਦੇ ਪ੍ਰੈਜ਼ੀਡੈਂਟ ਮਿੱਠੂ ਮਦਾਨ ਜੀ, ਸਾਡੇ ਸੁਨੀਲ ਦੱਤੀ ਜੀ ਐਕਸ ਐਮਐਲਏ, ਜੁਗਲ ਕਿਸ਼ੋਰ ਜੀ ਸਾਡੇ ਬਹੁਤ ਸੀਨੀਅਰ ਆਗੂ ਕਾਂਗਰਸ ਪਾਰਟੀ ਦੇ ਪੁਰਾਣੇ ਐਕਸ ਐਮਐਲਏ ਸਾਹਿਬ ਅਤੇ ਹੋਰ ਸਾਡੇ ਅ, ਸਤਿਕਾਰਯੋਗ ਸਟੇਜ ਉੱਪਰ ਸੁਸ਼ੋਭਿਤ ਹਸਤੀਆਂ। ਅੱਜ ਦਾ ਵਿਸ਼ਾ ਹੈ ਕਿ ਜੋ ਬੀਜੇਪੀ ਸਰਕਾਰ ਨੇ, ਕੇਂਦਰ ਨੇ ਜਿਸ ਢੰਗ ਦੇ ਨਾਲ ਇਸ ਦੇਸ਼ ਦਾ ਇੱਕ ਫਲੈਗਸ਼ਿਪ ਪ੍ਰੋਗਰਾਮ ਮਨਰੇਗਾ, ਜੋ ਕਿ ਮਹਾਤਮਾ ਗਾਂਧੀ ਜੀ ਦੇ ਨਾਮ ਤੇ ਦੋ ਹਜ਼ਾਰ ਪੰਜ ਦਾ ਇੱਕ ਗਰੀਬਾਂ ਲਈ, ਗੁਰਬਿਆਂ ਲਈ ਇੱਕ ਉਮੀਦ ਦੀ ਕਿਰਨ ਸੀ, ਇੱਕ ਬਹੁਤ ਇੰਪੋਰਟੈਂਟ ਲੇਬਰ ਰਿਲੇਟਡ ਐਕਟ ਸੀਗਾ, ਜਿਹਦੇ ਨਾਲ ਅ, ਸਾਰੇ ਦੇਸ਼ ਵਿੱਚ ਅ, ਕਰੋੜਾਂ ਲੋਕਾਂ ਨੂੰ, ਕਰੋੜਾਂ ਘਰਾਣਿਆਂ ਨੂੰ ਪਿਛਲੇ ਲਗਭਗ ਸਮਝ ਲਓ ਤੁਸੀਂ ਕਿ ਵੀਹ ਸਾਲ ਤੋਂ ਰੋਜ਼ਗਾਰ ਦੇ ਸਾਧਨ ਮਿਲੇ। ਜਿਹੜੇ ਅ, ਅ, ਦਲਿਤ ਵਰਗ ਸੀ, ਪਛੜੇ ਵਰਗ ਸੀਗੇ, ਜਿਹੜੀ ਅ, ਜਿਹੜੇ ਅ, ਕਿਰਤੀ ਲੋਕ ਸੀਗੇ, ਉਹਨਾਂ ਨੂੰ ਬਹੁਤ ਵੱਡੇ ਪੈਮਾਨੇ ਦੇ ਉੱਤੇ ਲਾਈਵਲੀਹੁੱਡ ਮਿਲਿਆ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਆਇਆ, ਉਹਨਾਂ ਦੀ ਜ਼ਿੰਦਗੀ ਬਿਹਤਰ ਹੋਈ। ਬਹੁਤ ਸਾਰੇ ਛੋਟੇ ਦਰਮਿਆਨੇ ਜਿਹੜੇ ਲੈਂਡਲੈਸ ਫਾਰਮਰਸ ਵੀ ਸੀ, ਉਹਨਾਂ ਲੋਕਾਂ ਦੀ ਵੀ ਸਹਾਇਤਾ ਹੋਈ। ਔਰਤਾਂ ਨੂੰ ਬਹੁਤ ਇੱਕ ਅ, ਅ, ਰੁਜ਼ਗਾਰ ਦੇ ਸਾਧਨ ਪੈਦਾ ਹੋਏ ਔਰ ਉਹਨਾਂ ਦੇ ਹਾਲਾਤ ਜਿਹੜੇ ਸੀ ਆਰਥਿਕ ਤੌਰ ਤੇ ਬੈਟਰ ਹੋਏ। ਔਰ ਬੀਜੇਪੀ ਨੇ ਹੁਣ ਪਿਛਲੇ ਦਿਨਾਂ ਦੇ ਵਿੱਚ ਅ, ਇੱਕ ਯੂਨੀਲੈਟਰਲੀ ਬਿਨਾਂ ਕਿਸੇ ਆਪੋਜੀਸ਼ਨ ਨਾਲ ਸਲਾਹ ਮਸ਼ਵਰਾ ਕੀਤੇ, ਬਿਨਾਂ ਜਿਹੜੇ ਸਟੇਕ ਹੋਲਡਰਸ ਨੇ, ਜਿਹੜੇ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਮਨਰੇਗਾ ਦੇ ਨਾਲ ਜਾਂ ਲੇਬਰ ਯੂਨੀਅਨਸ ਨੇ ਇਸ ਦੇਸ਼ ਦੀਆਂ, ਕਿਸੇ ਨਾਲ ਕੋਈ ਮਸ਼ਵਰਾ ਨਹੀਂ ਕੀਤਾ, ਇੱਕ ਤਰਫਾ ਇਸ ਦਾ ਨਾਮ ਵੀ ਬਦਲ ਕੇ ਰੱਖ ਦਿੱਤਾ, ਇਸ ਦਾ ਜਿਹੜਾ ਮੁੱਢਲਾ ਕੈਰੈਕਟਰ ਸੀਗਾ ਉਹ ਬਦਲ ਕੇ ਰੱਖ ਦਿੱਤਾ ਔਰ ਸਭ ਤੋਂ ਵੱਡੀ ਗੱਲ ਕੀਤੀ ਕਿ ਜਿਹੜਾ ਇਹ ਸੌ ਪਰਸੈਂਟ ਸੈਂਟਰਲੀ ਸਪਾਂਸਰਡ ਸਕੀਮ ਰਹੀ ਆ ਭਾਰਤ ਵਿੱਚ, ਸਾਰਾ ਪੈਸਾ kendra sarkar ਵੱਲੋਂ ਆਉਂਦਾ ਸੀਗਾ ਔਰ ਇਹ ਸਕੀਮ ਕਾਫੀ ਪ੍ਰਫੁੱਲਤ ਤੇ ਚੰਗੀ ਚੱਲੀ। ਲੇਕਿਨ ਇਹਨੂੰ ਸੱਠ ਚਾਲੀ ਦੇ ਰੇਸ਼ੋ ਵਿੱਚ ਕਿ ਸੱਠ ਪਰਸੈਂਟ ਗਵਰਨਮੈਂਟ ਆਫ ਇੰਡੀਆ ਦਿਆ ਕਰੇਗੀ ਤੇ ਚਾਲੀ ਪਰਸੈਂਟ ਜਿਹੜੀ ਹੈ ਇਹਦੀ ਕੰਟਰੀਬਿਊਸ਼ਨ ਉਹ ਉੱਥੋਂ ਦੀ ਸਟੇਟ ਗਵਰਨਮੈਂਟ ਪਾਇਆ ਕਰੇਗੀ। ਇਸ ਤਰ੍ਹਾਂ ਕਰਕੇ ਅਲਟੀਮੇਟਲੀ ਅਲਟੀਰੀਅਰ ਮੋਟਿਵ ਜਿਹੜਾ ਬੀਜੇਪੀ ਦਾ ਹੈ ਕਿ ਕਿਸੇ ਤਰੀਕੇ ਨਾਲ ਇਹ ਜਿਹੜਾ ਐਕਟ ਸੀਗਾ ਮਨਰੇਗਾ ਦਾ, ਇਹਨੂੰ ਹੌਲੀ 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 ਇਸ ਨੂੰ ਇੱਕ ਕਿਸਮ ਦਾ ਕਿ ਖਤਮ ਕੀਤਾ ਜਾਵੇਗਾ। ਇਹ ਕਾਂਗਰਸ ਪਾਰਟੀ, ਸਾਡੀ ਜਿਹੜੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਆ, ਸੰਸਦ ਤੋਂ ਲੈ ਕੇ ਸੜਕ ਤੱਕ ਲੜਾਈ ਦਾ ਫੈਸਲਾ ਲਿਆ ਵਾ।
ਪਾਰਲੀਮੈਂਟ ਵਿੱਚ ਇਹਦਾ ਬੜਾ ਡਟ ਕੇ ਵਿਰੋਧ ਕੀਤਾ ਗਿਆ। ਸਾਡੇ ਪੀਸੀ ਸਾਡੇ ਏਆਈਸੀਸੀ ਦੇ ਪ੍ਰੈਜ਼ੀਡੈਂਟ ਮਲਿਕ ਅਰਜੁਨ ਖੜਗੇ ਸਾਹਿਬ ਵੱਲੋਂ, ਸਾਡੇ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਜੀ ਵੱਲੋਂ, ਪ੍ਰਿਯੰਕਾ ਗਾਂਧੀ ਜੀ ਵੱਲੋਂ ਅਤੇ ਤਮਾਮ ਮੈਂਬਰ ਪਾਰਲੀਮੈਂਟ ਨੇ ਬਹੁਤ ਡਟਵਾਂ ਵਿਰੋਧ ਇਹਦਾ ਕੀਤਾ ਵਾ। ਔਰ ਸਾਡੀ ਇਹ ਮੰਗ ਹੈ ਕਿ ਇਸ ਦਾ ਓਰੀਜਨਲ ਕਰੈਕਟਰ ਬਹਾਲ ਕੀਤਾ ਜਾਵੇ, ਇਹਨੂੰ ਮਹਾਤਮਾ ਗਾਂਧੀ ਜੀ ਦੇ ਨਾਮ ਦੇ ਉੱਤੇ ਰਹਿਣ ਦਿੱਤਾ ਜਾਵੇ ਔਰ ਇਹਦੇ ਵਿੱਚ ਜਿਹੜੀਆਂ ਚੇਂਜਸ ਕੀਤੀਆਂ ਗਈਆਂ ਉਹਨਾਂ ਨੂੰ ਰੱਦ ਕੀਤਾ ਜਾਵੇ। ਇਹਦੇ ਚ ਇੰਪੋਰਟੈਂਟ ਜਿਹੜੀ ਮੈਂ ਗੱਲ ਕਹਿ ਰਿਹਾ ਸੀ ਸੱਠ ਚਾਲੀ ਰੇਸ਼ੋ, ਇਹ ਆਪਣੇ ਆਪ ਦੇ ਵਿੱਚ ਹੀ ਸਕੀਮ ਫੇਲ ਹੋ ਜਾਵੇਗੀ ਭਾਰਤ ਵਿੱਚ, ਕਿਉਂਕਿ ਜਿਹੜੀਆਂ ਜਿੰਨੀਆਂ ਸਟੇਟ ਗਵਰਨਮੈਂਟਸ ਆ, ਇਨਕਲੂਡਿੰਗ ਪੰਜਾਬ, ਪੰਜਾਬ ਆਪਾਂ ਸਾਰੇ ਜਾਣਦੇ ਕਿ ਦੇਸ਼ ਦਾ ਨੰਬਰ ਇੱਕ ਸੂਬਾ ਰਿਹਾ ਵਾ। ਅਗਰ ਪੰਜਾਬ ਤੇ ਅੱਜ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਹੈ, ਐਡੇ ਵੱਡੇ ਕਰਜ਼ੇ ਵਿੱਚ ਜਿਹੜੀ ਸਰਕਾਰ ਆਪਣੀਆਂ ਤਨਖਾਹਾਂ ਨਹੀਂ ਦੇ ਸਕਦੀ, ਪੈਨਸ਼ਨਸ ਨਹੀਂ ਦੇ ਸਕਦੀ, ਪਿਛਲੇ ਵਰੇ ਆ ਇਸ ਜਾਂਦੇ ਹੋਏ ਵਰੇ ਦੋ ਹਜ਼ਾਰ ਪੱਚੀ ਵਿੱਚ ਇੱਕ ਵੀ ਡੀਏ ਦੀ ਕਿਸ਼ਤ ਕਿਸੇ ਪੈਨਸ਼ਨਰ ਨੂੰ, ਕਿਸੇ ਰਿਟਾਇਰਡ EMPLOYEE ਨੂੰ ਅੱਜ ਤੱਕ ਨਹੀਂ ਦੇ ਸਕੇ ਇੱਕ ਸਾਲ ਵਿੱਚ, ਤਾਂ ਤੁਸੀਂ ਕੀ ਉਮੀਦ ਲਾ ਸਕਦੇ ਹੋ ਕਿ ਚਾਲੀ ਪਰਸੈਂਟ ਨਰੇਗਾ ਦਾ ਬਿੱਲ ਕੀ ਪੰਜਾਬ ਸਰਕਾਰ ਦੇ ਪਾਵੇਗੀ? ਲਾਈਕਵਾਈਜ਼ ਸਾਰੇ ਇੰਡੀਆ ਦੀਆਂ states, whether it is Uttar Pradesh, Madhya Pradesh, Himachal, Haryana, ਇਹ ਸਾਰੀਆਂ ਬਹੁਤ ਬੁਰੀ ਤਰ੍ਹਾਂ ਨਾਲ ਕਰਜ਼ਈ ਸੂਬੇ ਨੇ। ਔਰ ਬੀਜੇਪੀ ਨੇ ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਇੰਡੀਆ ਦਾ ਜਿਹੜਾ ਕੈਰੈਕਟਰ ਸੀਗਾ, we are basically a union of states, ਸਾਡਾ ਇੱਕ ਫੈਡਰਲ ਢਾਂਚੇ ਨਾਲ ਦੇਸ਼ ਚੱਲਣਾ ਚਾਹੀਦਾ ਸੀਗਾ, ਲੇਕਿਨ ਹੌਲੀ ਹੌਲੀ ਇਹਨੂੰ ਯੂਨੀਅਨ ਆਫ ਸਟੇਟਸ ਦੀ ਜਗ੍ਹਾ ਤੇ ਬਦਲ ਕੇ ਇਹਨੂੰ ਯੂਨਿਟਰੀ ਸਿਸਟਮ ਬਣਾਤਾ। ਸਾਡੇ ਬਹੁਤ ਸਾਰੇ ਇੰਪੋਰਟੈਂਟ ਜਿਹੜੇ ਸਟੇਟਾਂ ਦੇ ਅਧਿਕਾਰ ਸੀਗੇ ਉਹ ਖੋਹ ਕੇ ਕੇਂਦਰ ਨੇ ਆਪਣੇ ਸੈਂਟਰਲ ਲਿਸਟ ਵਿੱਚ ਪਾ ਲਏ ਨੇ। ਬਹੁਤ ਸਾਰੇ ਇਦਾਂ ਦੇ ਅਧਿਕਾਰ ਸੀ ਜਿਹੜੇ ਕੰਕਰੈਂਟ ਲਿਸਟ ਵਿੱਚ ਸੀ, ਜਿਹੜੇ ਦੋਨਾਂ ਸਟੇਟਾਂ, ਸਟੇਟ ਔਰ ਸੈਂਟਰ ਦੇ ਦਰਮਿਆਨ ਸੀਗੇ, ਉਹ ਕੱਢ ਕੇ ਉਹਨਾਂ ਨੇ ਕੇਂਦਰ ਕੋਲ ਪਾ ਲਏ ਨੇ। ਅੱਜ ਜਿਹੜੀਆਂ ਸਟੇਟਾਂ ਨੇ ਉਹ ਇੱਕ ਕਿਸਮ ਦੀਆਂ ਗਲੋਰੀਫਾਈਡ ਮਿਊਨਿਸਪੈਲਿਟੀਆਂ ਬਣ ਕੇ ਰਹਿ ਗਈਆਂ ਨੇ। ਉਹਨਾਂ ਦੇ ਕੋਲ ਨਾ ਤਾਂ ਕੋਈ ਟੈਕਸੇਸ਼ਨ ਦਾ ਅਧਿਕਾਰ ਰਿਹਾ ਵਾ, ਜੀਐਸਟੀ ਨੂੰ ਵਨ ਨੇਸ਼ਨ ਵਨ ਟੈਕਸ ਦੇ ਨਾਮ ਤੇ ਬਦਲ ਦਿੱਤਾ ਗਿਆ। ਲਾਈਕਵਾਈਜ਼ ਜਿੰਨੇ ਸਾਡੇ ਲੇਬਰ ਲਾਜ਼ ਨੇ, ਸਾਡੀ ਤਾਲੀਮ ਦਾ ਜਿਹੜਾ ਸਾਡੇ ਕੋਲ ਪੰਜਾਬ ਦੇ ਵਰਗੇ ਸਟੇਟ ਕੋਲ ਕੋਈ ਅਧਿਕਾਰ ਨਹੀਂਗਾ। ਸਾਡਾ ਐਜੂਕੇਸ਼ਨ ਦਾ ਸਿਸਟਮ ਦਾ ਕਰਿਕੂਲਮ, ਕਿ ਕਿ ਬੱਚਿਆਂ ਨੂੰ ਕੀ ਪੜ੍ਹਾਇਆ ਜਾਵੇਗਾ ਪੰਜਾਬ ਦੇ ਵਿੱਚ, ਉਹ kendra sarkar ਤੈਅ ਕਰ ਰਹੀ ਆ। ਆਪਾਂ ਅਕਸਰ ਕਹਿੰਦੇ ਆ ਕਿ ਇਹਨਾਂ ਨੇ ਐਜੂਕੇਸ਼ਨ ਦਾ ਭਗਵਾਂਕਰਨ ਕੀਤਾ ਹੈ। ਲਾਈਕਵਾਈਜ਼ ਜਿਹੜੇ ਇੰਪੋਰਟੈਂਟ ਸਬਜੈਕਟ ਸੀਗੇ ਉਹ ਹੌਲੀ ਹੌਲੀ ਕੇਂਦਰ ਨੇ ਆਪਣੇ ਕੋਲ ਖਿੱਚਦੇ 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 ਲੈਂਦੇ। ਸਟੇਟਾਂ ਮੈਂ ਜਿਵੇਂ ਕਿਹਾ ਕਿ ਮਿਊਨਿਸਪੈਲਿਟੀਆਂ ਬਣ ਕੇ ਰਹਿ ਗਈਆਂ ਨੇ। ਕੋਈ ਵੀ ਸਟੇਟ ਚਾਲੀ ਪਰਸੈਂਟ ਦਾ ਬਿੱਲ ਅਦਾ ਨਹੀਂ ਕਰ ਪਾਵੇਗੀ। ਇਸ ਤੋਂ ਅਗਲੀ ਗੱਲ ਇਹ ਹੈ ਕਿ ਮਹਾਤਮਾ ਗਾਂਧੀ ਜੀ ਨੂੰ ਆਪਾਂ ਕਹਿੰਦੇ ਕਿ ਸਾਡੇ ਉਹ ਰਾਸ਼ਟਰਪਿਤਾ ਨੇ, ਫਾਦਰ ਆਫ the nation ਹੈ। ਕਦੀ ਆਪਣੇ ਪਿਓ ਦੀ ਵੀ ਕੋਈ ਤੋਹੀਨ ਕਰਦਾ ਹੁੰਦਾ? ਇਹਨਾਂ ਨੇ ਆਪਣੇ ਪਿਓ ਦੀ ਤੋਹੀਨ ਕੀਤੀ ਆ। ਇਹਨਾਂ ਨੇ ਉਹਦਾ ਨਾਮ ਬਦਲ ਕੇ ਇੱਕ ਲੰਬਾ ਚੌੜਾ ਜਿਹੜਾ ਨਾਮ ਆ ਉਹਨੂੰ ਦੇਣ ਦੀ ਕੋਸ਼ਿਸ਼ ਕੀਤੀ ਆ, ਜਿਹਦੇ ਨਾਲ ਮੈਂ ਸਮਝਦਾ ਕਿ ਮਹਾਤਮਾ ਗਾਂਧੀ ਦੀ ਜਿਹੜੀ ਕੰਟਰੀਬਿਊਸ਼ਨ ਸੀ towards the independence movement of India prior and after that, ਔਰ ਜਿਸ ਢੰਗ ਦੇ ਨਾਲ ਉਸ ਵਕਤ ਗੋਡਸੇ ਨੇ, ਬੀਜੇਪੀ ਆਰਐਸਐਸ ਦੇ ਇੱਕ ਆਈਡੀਓਲੋਗ ਨੇ ਮਹਾਤਮਾ ਗਾਂਧੀ ਜੀ ਦਾ ਕਤਲ ਕੀਤਾ, ਉਹ ਤਾਂ ਉਹਨਾਂ ਦਾ ਜਿਸਮਾਨੀ ਕਤਲ ਹੋਇਆ, ਲੇਕਿਨ ਅੱਜ ਜਿਹੜਾ ਨਰੇਗਾ ਦੀ ਸਕੀਮ ਨੂੰ, ਮਨਰੇਗਾ ਨੂੰ ਉਹਨਾਂ ਨੇ ਛੇੜਛਾੜ ਕਰਕੇ ਅੱਜ ਉਹਨਾਂ ਦੀ ਸਪਿਰਿਟ ਦਾ ਕਤਲ ਕੀਤਾ ਵਾ। ਇਹ ਬਹੁਤ ਇੱਕ ਮਾੜੀ ਗੱਲ ਤੇ ਮਾੜੀ ਸੋਚ ਹੈ। ਇਹ ਆਪਣੇ ਵਡੇਰਿਆਂ ਦੀ, ਪੁਰਖਿਆਂ ਦੀ ਤੋਹੀਨ ਕਰਨ ਦੀ ਗੱਲ ਹੈ। ਨਾਲ ਮੈਂ ਇਹ ਕਹੂੰਗਾ ਕਿ ਮਨਰੇਗਾ was a a very important scheme ਜਿਹੜੀ ਡਿਮਾਂਡ ਬੇਸ ਸੀਗੀ। ਪਿੰਡਾਂ ਚੋਂ ਪੰਚਾਇਤਾਂ ਜਾਂ ਲਿਖ ਕੇ ਦਿੰਦੀਆਂ ਸੀ ਕਿ ਸਾਡੇ ਕੋਲ ਹੁਣ ਅਗਲੇ ਤਿੰਨ ਮਹੀਨਿਆਂ ਵਾਸਤੇ ਫਲਾਂ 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 ਕੰਮ ਨੇ ਔਰ ਸਾਨੂੰ ਇੰਨੀ ਲੇਬਰ ਫੋਰਸ ਚਾਹੀਦੀ ਆ। ਔਰ ਇਹਦੇ ਚ ਇਸ ਐਕਟ ਵਿੱਚ ਗਾਰੰਟੀਡ ਸੀਗਾ, this was a guaranteed act. ਇਹਦੇ ਚ ਸੌ ਦਿਨ ਦੀ ਲੇਬਰ ਹਰ ਹਾਊਸ ਹੋਲਡ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਦੀ ਸੀਗੀ। ਘੱਟੋ ਘੱਟ ਸੌ ਦਿਨ ਨਾਲ ਉਹਨਾਂ ਦਾ ਹੋਰ ਨਹੀਂ ਕੁਛ ਤਾਂ ਜਿਹੜਾ ਬੇਸਿਕ ਉਹਨਾਂ ਦੇ ਰੋਜ਼ੀ ਰੋਟੀ ਆ, ਬੇਸਿਕ ਖਰਚੇ ਸੀਗੇ, ਉਹ ਆਮ ਛੋਟੇ ਘਰਾਂ ਦੇ ਚੱਲਦੇ ਸੀਗੇ। ਇਹਨੂੰ ਇੱਕ ਕਿਸਮ ਦਾ ਬਜਟਰੀ ਐਲੋਕੇਸ਼ਨ ਦੇ ਨਾਲ ਜੋੜ ਦਿੱਤਾ। ਜਿੰਨਾ ਕੋਈ ਕੇਂਦਰ ਜਾਂ ਸਰਕਾਰ ਪਾਇਆ ਕਰੇਗੀ ਸਟੇਟ ਦੀ, ਓਨਾ ਕੁ ਕੰਮ ਕਰਿਆ ਕਰਨਗੇ। ਲਿਖਣ ਨੂੰ ਕਿਹਾ ਬਹੁਤ ਕੁਝ ਹੈ ਕਿ ਅਸੀਂ ਸਵਾ ਸੌ ਦਿਨ ਕੰਮ ਦਿਆਂਗੇ, ਬਟ ਉਹ ਸਾਰਾ ਇੱਕ ਮਿਸਲੀਡਿੰਗ ਫੈਕਟਸ ਹੈਗੇ ਨੇ। ਇਸ ਕਰਕੇ ਅੱਜ ਅਸੀਂ ਸਾਰੇ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਅਸੀਂ ਸਾਰੇ ਇੱਥੇ ਬੈਠ ਕੇ ਤਮਾਮ ਪੰਜਾਬ ਦੇ ਮਨਰੇਗਾ ਵਰਕਰਸ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਔਰ ਨਾਲ ਜਿੰਨੀਆਂ ਉਹਨਾਂ ਦੀਆਂ ਆਰਗੇਨਾਈਜੇਸ਼ਨਸ, ਜਥੇਬੰਦੀਆਂ, ਐਨਜੀਓਜ਼, ਯੂਨੀਅਨਸ ਬਣੀਆਂ, ਕਿ ਤੁਹਾਨੂੰ ਸਾਰਿਆਂ ਨੂੰ ਵੀ ਅੱਗੇ ਆਣ ਕੇ ਇਸ ਇੰਪੋਰਟੈਂਟ ਫਲੈਗਸ਼ਿਪ ਪ੍ਰੋਗਰਾਮ ਦੇ ਨਾਲ ਜਿਹੜੀ ਛੇੜਛਾੜ ਕੀਤੀ ਗਈ ਹੈ, ਇਹਦਾ ਤੁਹਾਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ ਹੈਗਾ। ਸਾਡੀ ਪਾਰਟੀ ਨੇ ਪਿਛਲੇ ਦਿਨਾਂ ਵਿੱਚ ਅਸੀਂ ਦੇਸ਼ ਪੱਧਰ ਤੇ, ਜਿਵੇਂ ਮੈਂ ਕਿਹਾ ਕਿ ਪਹਿਲਾਂ ਸੰਸਦ 'ਚ ਵਿਰੋਧ ਕੀਤਾ, ਫਿਰ ਹੌਲੀ-ਹੌਲੀ ਅਸੀਂ ਸਾਰੇ ਦੇਸ਼ ਵਿੱਚ ਜਾ ਕੇ ਇਸ ਨੁਕਤੇ ਦੇ ਉੱਤੇ ਉਜਾਗਰਤਾ ਪੈਦਾ ਕੀਤੀ। ਪਿਛਲੇ ਦਿਨਾਂ 'ਚ ਜਿਵੇਂ ਮੇਰੀ ਡਿਊਟੀ ਲੱਗੀ ਸੀ ਹਿਮਾਚਲ ਪ੍ਰਦੇਸ਼ ਸ਼ਿਮਲਾ ਜਾ ਕੇ, ਅਸੀਂ ਉੱਥੋਂ ਜਾ ਕੇ ਮੀਡੀਆ ਦੇ ਥਰੂ ਹਿਮਾਚਲ ਦੇ ਲੋਕਾਂ ਨੂੰ ਕੀਤਾ। ਐਵੇਂ ਸਾਰੇ ਦੇਸ਼ ਵਿੱਚ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਵੱਖ-ਵੱਖ ਸੂਬਿਆਂ 'ਚ ਜਾ ਕੇ ਲੋਕਾਂ ਨੂੰ ਐਜੂਕੇਟ ਕੀਤਾ। ਔਰ ਅਸੀਂ ਆਪਣੇ ਪ੍ਰਦੇਸ਼ ਦਾ, ਸਾਡਾ ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਦਾ ਯੂਨਿਟ ਹੈ, ਆਲਰੇਡੀ ਇਹਨਾਂ ਨੇ ਇੱਕ ਪ੍ਰੋਟੈਸਟ ਲਾਂਚ ਕੀਤਾ ਵਾ ਔਰ ਹੌਲੀ-ਹੌਲੀ ਅਸੀਂ ਪਲਾਨ ਕਰਾਂਗੇ ਕਿ ਅਸੀਂ ਇਸ ਇਹਨਾਂ ਪ੍ਰੋਟੈਸਟ ਨੂੰ ਪਾਰਟੀ ਦੇ ਮਸ਼ਵਰੇ ਦੇ ਨਾਲ ਇਹ ਬਿਲਕੁਲ ਜ਼ਮੀਨ ਪੱਧਰ ਤੱਕ, ਸਟੇਟ ਪੱਧਰ ਤੱਕ, ਬਲਾਕ ਪੱਧਰ ਤੱਕ, ਤਾਂ ਕਿ ਲੋਕਾਂ ਦੇ ਅਧਿਕਾਰਾਂ ਨੂੰ ਖੋਹਿਆ ਨਾ ਜਾ ਸਕੇ। ਇਸ ਮਸਲੇ ਤੇ ਅੱਜ ਤੁਹਾਡੇ ਦਰਮਿਆਨ ਅਸੀਂ ਸਾਰੇ ਹਾਜ਼ਰ ਹੋਏ। ਇਹਦੇ ਨਾਲ ਜੁੜਿਆ ਇੱਕ ਮਸਲਾ ਹੋਰ ਮੈਂ ਕਹਿਣਾ ਚਾਹੁੰਦਾ ਕਿ ਸ਼ਹੀਦੀ ਦਿਹਾੜਾ ਚੱਲ ਹਫਤਾ ਚੱਲ ਰਿਹਾ ਸਾਡੇ ਸਾਹਿਬਜ਼ਾਦਿਆਂ ਦਾ ਜੀ, ਬਹੁਤ ਵੱਡੀ ਕੁਰਬਾਨੀ ਹੈ। ਕੱਲ੍ਹ ਪਰਸੋਂ ਮੈਂ ਸੁਣ ਰਿਹਾ ਸੀ ਅਮਿਤ ਸ਼ਾਹ ਔਰ ਉਸ ਤੋਂ ਪਹਿਲਾਂ ਪ੍ਰਾਈਮ ਮਿਨਿਸਟਰ ਸਾਹਿਬ ਇਸ ਗੱਲ ਨੂੰ ਸਵੀਕਾਰ ਕਰਦੇ ਨੇ ਕਿ ਅਗਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਨਾ ਹੁੰਦੀ ਜਾਂ ਦਸਮ ਪਿਤਾ ਦੀ ਦਾ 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 ਜਿਹੜਾ ਉਹਨਾਂ ਨੇ ਸਰਬੰਸ ਵਾਰਿਆ, ਤੇ ਸ਼ਾਇਦ ਆਪਾਂ ਇਸ ਜੀਓਗ੍ਰਾਫਿਕਲ ਸ਼ਕਲ ਵਿੱਚ ਭਾਰਤ ਨਾ ਹੁੰਦਾ। ਉਹਨਾਂ ਨੇ ਨੀਂਹ ਰੱਖੀ ਸੀ ਇੱਕ ਬੜੇ ਮਜ਼ਬੂਤ ਦੇਸ਼ ਦੀ ਔਰ ਆਪਣੀ ਉਹਨਾਂ ਨੇ ਕੁਰਬਾਨੀ ਦੇ ਕੇ ਇਸ ਨੂੰ ਅੱਗੇ ਲੈ ਕੇ ਗਏ। ਲੇਕਿਨ ਜਿਹੜਾ ਬੀਜੇਪੀ ਨੂੰ ਇਸ ਨੂੰ ਨਾਮ ਦਿੱਤਾ ਵਾ।
ਵੀਰ ਬਾਲ ਦਿਵਸ। ਇਹ ਕੰਪਲੀਟਲੀ ਅਨਐਕਸੈਪਟੇਬਲ ਨੇਮ ਹੈ। ਸਾਡੇ ਜਿਹੜੇ ਸਾਹਿਬਜ਼ਾਦੇ ਨੇ, ਉਹ ਕੋਈ ਜਿੱਦਾਂ ਕਹਿੰਦੇ ਕਿ ਬਾਲ ਨਹੀਂ ਸੀਗੇ, ਉਹ ਸਾਡੇ ਕੌਮੀ ਸ਼ਹੀਦ ਔਰ ਸਾਡਾ ਬਾਬਿਆਂ ਦਾ, ਸ਼ਹੀਦਾਂ ਦਾ ਰੁਤਬਾ ਵਾ। ਇਸ ਕਰਕੇ ਅਸੀਂ ਇਹ ਮੰਗ ਕੀਤੀ ਆ ਕਿ ਵੀਰ ਬਾਲ ਦਿਵਸ ਦਾ ਨਾਮ ਚੇਂਜ ਕੀਤਾ ਜਾਵੇ, ਇਹਨੂੰ ਬਦਲ ਕੇ ਸਾਹਿਬਜ਼ਾਦਿਆਂ ਦੀ ਸ਼ਹਾਦੀ ਸ਼ਹਾਦਤ ਦਿਵਸ ਦਾ ਨਾਮ ਦਿੱਤਾ ਜਾਵੇ। ਇਹ ਉਹਨਾਂ ਦੀ ਕੁਰਬਾਨੀ ਨੂੰ ਡਾਊਨ ਪਲੇ ਕਰਨ ਵਾਲੀ ਗੱਲ ਆ। ਉਹਨਾਂ ਦੇ ਜੋ ਐਡੀ ਵੱਡੀ ਸ਼ਹਾਦਤ ਵਿਸ਼ਵ ਵਿੱਚ ਜਿਹੜੀ ਮਨੁੱਖਤਾ ਲਈ, ਹਿਊਮਨ ਰਾਈਟਸ ਵਾਸਤੇ ਦਿੱਤੀਆਂ ਗਈਆਂ ਸ਼ਹਾਦਤਾਂ, ਉਹਨਾਂ ਨੂੰ ਇੱਕ ਕਿਸਮ ਦਾ, ਆਈ ਵੁੱਡ ਆਲਸੋ ਸੇ ਕਿ ਉਹਨਾਂ ਦੀ ਤੋਹੀਨ ਕਰਨ ਵਾਲੀ ਗੱਲ ਹੈ। ਉਮੀਦ ਕਰਦੇ ਹਾਂ ਕਿ ਬੀਜੇਪੀ ਦੀ ਸਰਕਾਰ ਵੀਰ ਬਾਲ ਦਿਵਸ ਦਾ ਨਾਮ ਬਦਲ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਿਵਸ ਦਿਹਾੜਾ ਜਿਹੜਾ ਉਹ ਮਨਾਇਆ ਜਾਵੇ, ਜਿਵੇਂ ਪੰਜਾਬ ਦੇ ਵਿੱਚ ਪਿਛਲੇ ਇੱਕ ਹਫਤੇ ਦੇ ਉੱਤੋਂ ਚੱਲ ਰਹੇ ਨੇ, ਸਮਾਗਮ ਚੱਲ ਰਹੇ ਨੇ। ਇੱਕ ਲਾਸਟ ਪੁਆਇੰਟ ਮੈਂ ਐਡ ਕਰਨਾ ਚਾਹੁੰਦਾ ਕਿ ਸਾਨੂੰ ਬੜਾ ਅਫਸੋਸ ਹੋਇਆ ਕਿ ਜਿਹੜਾ ਨਗਰ ਕੀਰਤਨ ਕੱਢ ਰਹੇ ਸੀ ਇਸੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਨਿਊਜ਼ੀਲੈਂਡ ਵਿੱਚ ਉਸ ਨੂੰ ਰੋਕਿਆ ਗਿਆ ਵਾ ਔਰ ਉਸ ਦੇ ਵਿੱਚ ਰੇਸਿਜ਼ਮ ਦੀ ਝਲਕ ਨਜ਼ਰ ਆਉਂਦੀ ਆ। ਔਰ ਸਾਡੇ ਉੱਥੇ ਜਿਹੜੀ ਸਿੱਖ ਕਮਿਊਨਿਟੀ ਆ, ਇੱਕ ਬੜੀ ਛੋਟੀ ਜਿਹੀ ਮਾਈਨੋਰਿਟੀ ਕਮਿਊਨਿਟੀ ਆ, just barely one percent of New Zealand's population, they felt very terrorized and they felt very, uh, what should I say, ਕਿ they felt that uh, uh, they have been robbed the opportunity of uh, celebrating such an important event ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਜੁੜਿਆ ਸੀਗਾ। ਲੇਕਿਨ ਅਫਸੋਸ ਕਿ ਸਾਡੀ kendra sarkar ਨੇ ਉਹਦੇ ਤੇ ਕਿਤੇ ਇੱਕ ਟਵੀਟ ਵੀ ਨਹੀਂ ਕੀਤਾ, ਕਿਤੇ ਇਹ ਵੀ ਨਹੀਂ ਕਿਹਾ ਨਿਊਜ਼ੀਲੈਂਡ ਦੀ ਸਰਕਾਰ ਨੂੰ ਕਿ ਉੱਥੇ ਨਗਰ ਕੀਰਤਨ ਕੱਢਣ ਦੀ ਇਜਾਜ਼ਤ ਹੋਣੀ ਚਾਹੀਦੀ ਆ। ਜੋ ਕੁਝ ਉੱਥੇ ਐਕਸਟ੍ਰੀਮਿਸਟ ਰਾਈਟ ਵਿੰਗ ਲੋਕਾਂ ਨੇ ਕੀਤਾ, ਉਸ ਦੀ ਕੋਈ ਨਿਖੇਧੀ ਨਹੀਂ ਕੀਤੀ ਗਈ। ਇਹ ਮਸਲੇ ਜਿਹੜੇ ਸੀ ਅੱਜ ਤੁਹਾਡੇ ਦਰਮਿਆਨ ਮੈਂ ਲੈ ਕੇ ਆਉਣੇ ਸੀਗੇ। ਮੈਂ ਆਪਣੇ ਸਾਰੇ ਕੁਲੀਗਸ ਦਾ ਬਹੁਤ ਇੱਕ ਵਾਰ ਫਿਰ ਮਸ਼ਕੂਰ ਹਾਂ ਔਰ ਜਿਹੜਾ ਮੀਡੀਆ ਦੇ ਤੁਸੀਂ ਲੋਕ ਬੈਠੇ ਹੋ ਸਾਹਮਣੇ, ਤੁਹਾਡਾ ਸਾਰਿਆਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਵਿਰੋਧ ਕੀਤਾ ਜਾ ਰਿਹਾ ਸੜਕ ਤੋਂ ਲੈ ਕੇ ਸੰਸਦ ਤੱਕ, ਕੇਂਦਰ ਦੇ ਸਰਕਾਰ ਵੱਲੋਂ ਜਿਹੜਾ ਜਿਹੜੀ ਸਟੇਟਸ ਨੇ ਇਹਨਾਂ ਤੇ ਜਿਹੜਾ ਬੋਝ ਪਾਇਆ ਜਾ ਰਿਹਾ, ਤੁਹਾਨੂੰ ਲੱਗਦਾ ਸਟੇਟ ਨੂੰ ਉਸ ਲੈਵਲ ਤੇ ਵਿਰੋਧ ਕਰਨਾ ਚਾਹੀਦਾ ਸੀ? ਜਿਹੜੀਆਂ ਬੀਜੇਪੀ ਸ਼ਾਸਿਤ ਨੇ ਉਹਨਾਂ ਨੇ ਤਾਂ ਖੈਰ ਨਹੀਂ ਕਰਨਾ, ਪਰ ਜਿਵੇਂ ਪੰਜਾਬ ਆ, ਉਸ ਲੈਵਲ ਤੇ ਵਿਰੋਧ ਨਹੀਂ ਕਰ ਪਾ ਰਹੇ ਜਿਸ ਲੈਵਲ ਤੇ।
ਦੇਖੋ, ਪੰਜਾਬ ਦੀ ਸਰਕਾਰ ਜਿਹੜੀ ਆ, ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਹ ਬਿਲਕੁਲ ਆਪਣੇ ਹਕੂਕ ਦੀ ਰਾਖੀ ਕਰਨ ਵਿੱਚ ਫੇਲ ਹੋਈ ਆ। ਪਹਿਲਾਂ ਤਾਂ ਇਹਨਾਂ ਨੇ ਕਿਸਾਨੀ ਅੰਦੋਲਨ ਵਿੱਚ ਬੇਲੋੜਾ ਦਖਲਅੰਦਾਜ਼ੀ ਕਰਕੇ ਸਾਡੇ ਕਿਸਾਨਾਂ ਨੂੰ ਬੀਜੇਪੀ ਦੇ ਕਹਿਣ ਤੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੋਂ ਉਠਾਇਆ ਗਿਆ, ਉਹਨਾਂ ਦੇ ਮੋਰਚੇ ਖਦੇੜੇ ਗਏ, ਉਹਨਾਂ ਦਾ ਸਾਰਾ ਸਮਾਨ ਚੋਰੀ ਕੀਤਾ ਗਿਆ। ਇੱਥੋਂ ਤੱਕ ਕਿ ਟਰੈਕਟਰ ਟਰਾਲੀਆਂ ਜਿਹੜੀਆਂ ਚੋਰੀ ਹੋਈਆਂ, ਉਹ ਪਿਛਲੇ ਦਿਨਾਂ 'ਚ ਨਾਭੇ ਦੀ ਧਰਤੀ ਤੋਂ ਸਰਕਾਰੀ ਦਫ਼ਤਰਾਂ 'ਚੋਂ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਘਰਾਂ 'ਚੋਂ ਤੇ ਦਫ਼ਤਰਾਂ 'ਚੋਂ ਲੱਭੀਆਂ। ਅੱਜ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨਾਮ ਟਰਾਲੀ ਚੋਰ ਰੱਖ ਬੈਠਾ ਵਾ। ਔਰ ਇਸ ਤੋਂ ਇਲਾਵਾ ਪੰਜਾਬ ਯੂਨੀਵਰਸਿਟੀ ਦਾ ਮਸਲਾ ਉੱਠਿਆ। ਸਾਡੇ ਪੰਜਾਬ ਯੂਨੀਵਰਸਿਟੀ ਤੇ ਡਾਇਰੈਕਟ ਅਟੈਕ ਕੀਤਾ ਉਹ ਅਟੈਕ ਇਕੱਲਾ ਪੰਜਾਬ ਯੂਨੀਵਰਸਿਟੀ ਤੇ ਨਹੀਂ ਸੀਗਾ, ਉਹ ਪੰਜਾਬ ਦੇ ਫੈਡਰਲ ਫੈਡਰਲਿਜ਼ਮ ਤੇ, ਸਾਡੇ ਅਧਿਕਾਰਾਂ ਤੇ ਉਹ ਡਾਕਾ ਸੀਗਾ। ਲੇਕਿਨ bhagwant mann ਦੀ ਸਰਕਾਰ ਉਸ ਤੇ ਵੀ ਮੂਕ ਦਰਸ਼ਕ ਬਣ ਕੇ ਬੈਠੀ ਰਹੀ ਹੈ। ਆ ਹੁਣ ਮਨਰੇਗਾ ਦਾ ਆਇਆ, it was a very vital important act, ਜਿਹਦੇ ਨਾਲ ਪੰਜਾਬ ਦੇ ਕਰੋੜਾਂ ਘਰਾਂ ਨੂੰ ਪੈਸੇ ਮਿਲਦੇ ਸੀ, ਆਮਦਨ ਆਉਂਦੀ ਸੀਗੀ। ਲੇਕਿਨ ਇਹਦੇ ਵਿੱਚ ਵੀ ਉਹਨਾਂ ਨੇ ਸਿਰਫ ਲਫ਼ਜ਼ੀ ਗੱਲਾਂ ਕਰਕੇ ਇਹਨੂੰ ਕੰਡੈਮ ਕੀਤਾ ਵਾ। ਕਿਸੇ ਵੀ ਨਾ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਉਹਦੇ ਚ ਮਤਾ ਪਾਸ ਕਰਨਾ ਚਾਹੀਦਾ ਸੀ। ਥਰਟੀਅਥ ਨੂੰ ਸਾਡਾ ਸੈਸ਼ਨ ਜਿਹੜਾ ਹੋ ਰਿਹਾ, ਉਹ ਹੋਰਨਾਂ ਇਸ਼ੂਜ਼ ਤੇ ਹੋ ਰਿਹਾ। ਇਹਦੇ ਚ ਮੈਂ ਚਾਹੂੰਗਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦੇ ਚ ਇੱਕ ਰੈਜ਼ੋਲੂਸ਼ਨ ਪਾਸ ਕਰਕੇ ਭੇਜਣ ਕਿ ਅਸੀਂ ਇਸ ਨਰੇਗਾ ਦੀ ਮਨਰੇਗਾ ਦੀ ਸਕੀਮ ਨਾਲ ਛੇੜਛਾੜ ਦਾ ਸਖਤ ਵਿਰੋਧ ਕਰਦੇ ਆ ਔਰ ਇਹਦਾ ਓਰੀਜਨਲ ਕਰੈਕਟਰ ਜਿਹੜਾ ਬਹਾਲ ਕੀਤਾ। ਲਾਈਕਵਾਈਜ਼ ਬਹੁਤ ਹੋਰ ਇਸ ਤਰ੍ਹਾਂ ਦੇ ਇਸ਼ੂਜ਼ ਆਏ ਪਿਛਲੇ ਚਾਰ ਸਾਲ 'ਚ, ਜਿਹਦੇ 'ਚ bhagwant mann ਤੇ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਅਧਿਕਾਰਾਂ ਤੇ ਹਕੂਕਾਂ ਦੀ ਰਾਖੀ ਕਰਨ ਵਿੱਚ ਬੁਰੀ ਤਰ੍ਹਾਂ ਨਾਲ ਫੇਲ ਹੋਈ। ਫਲੱਡਸ ਆਏ ਪੰਜਾਬ 'ਚ, ਤੁਸੀਂ ਦੇਖਿਆ ਕਿ ਹਜ਼ਾਰਾਂ ਕਰੋੜਾਂ ਦਾ ਨੁਕਸਾਨ ਹੋਇਆ। ਉਹਦੇ ਵਿੱਚ ਵੀ ਅੱਜ ਤੱਕ ਕੇਂਦਰ ਤੋਂ ਨਾ ਕੋਈ ਮਾਇਨੇਖੇਜ਼ ਪੈਕੇਜ ਪ੍ਰਾਪਤ ਕਰ ਸਕੇ ਤੇ ਨਾ ਆਪ ਕਿਸੇ ਫਲੱਡ ਅਫੈਕਟਡ ਵਿਕਟਮਸ ਨੂੰ ਕੋਈ ਉਹਨਾਂ ਦੀ ਕੰਪਨਸੇਸ਼ਨ ਜਿਹੜੀ ਕਿਹਾ ਜਾ ਰਿਹਾ ਸੀਗਾ ਕਿ ਅਸੀਂ ਦਿਆਂਗੇ, ਨਾ ਉਹ ਦੇ ਸਕੇ। ਇਸ ਤਰ੍ਹਾਂ ਨਾਲ ਪਿਛਲੇ ਚਾਰ ਸਾਲਾਂ ਵਿੱਚ ਪੰਜਾਬ ਸਰਕਾਰ ਆਪਣੇ ਸੂਬੇ ਦੇ ਅਧਿਕਾਰਾਂ ਨੂੰ ਦੀ ਦੀ ਰਾਖੀ ਕਰਨ ਵਿੱਚ ਬੁਰੀ ਤਰ੍ਹਾਂ ਫੇਲ ਹੋਈ, ਅਸਫਲ ਹੋਈ।
ਖਹਿਰਾ ਸਾਹਿਬ, ਜਿਹੜੇ ਦੋ ਇਸ਼ੂਜ਼ ਨੇ, ਇੱਕ ਤੇ ਮਨਰੇਗਾ ਵਾਲਾ, ਦੂਸਰਾ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦਾ ਇਸ਼ੂ, ਦੋਨਾਂ ਦੇ ਵਿੱਚ ਨਾਂ ਚੇਂਜ ਕਰਨ ਨੂੰ ਲੈ ਕੇ ਜਿਹੜਾ ਵਿਰੋਧ ਹੈ ਤੁਹਾਡੇ ਵੱਲੋਂ ਜਾਂ ਹੋਰ ਜਿਹੜੇ ਕਿਸਾਨਾਂ ਵੱਲੋਂ ਜਾਂ ਹੋਰਨਾਂ ਵੱਲੋਂ। ਜਿਹੜਾ ਪਹਿਲਾ ਇਸ਼ੂ ਆ ਮਨਰੇਗਾ ਵਾਲਾ, ਉਹਦੇ ਵਿੱਚ ਕਾਂਗਰਸ ਨੇ ਵੀ ਚੇਂਜ ਕੀਤੀ ਸੀਗੀ। ਪਹਿਲਾਂ ਨਰੇਗਾ ਸੀਗਾ, ਉਹ 'ਚ ਮਹਾਤਮਾ ਗਾਂਧੀ ਨੂੰ ਨਾਲ ਨਾਲ ਜੋੜ ਦਿੱਤਾ ਗਿਆ ਕਿ ਉਦੋਂ ਇਹ ਚੀਜ਼ ਜਿਹੜੀ ਹੋਈ, ਇਹ ਇਸ ਚੀਜ਼ ਨੂੰ ਹੁਣ ਵੀ ਜੇ ਦੋਵੇਂ ਨਾਂ ਹਟਾ ਦਿੱਤੇ ਜਾਣ, ਹਟਾ ਕੇ ਸਿਰਫ ਨਰੇਗਾ ਰਹਿਣ ਦਿੱਤਾ ਜਾਵੇ।
ਨਹੀਂ, ਅੱਜ ਦਾ ਸਾਡਾ ਮਸਲਾ ਇਕੱਲੇ ਨਾਮ ਦਾ ਨਹੀਂਗਾ ਜੀ। ਨਾਮ ਤਾਂ ਤਾਂ ਮੈਂ ਕਹਿ ਰਿਹਾ ਕਿ ਆਫਟਰ ਆਲ ਮਹਾਤਮਾ ਗਾਂਧੀ ਦੀ ਇਸ ਦੇਸ਼ ਪ੍ਰਤੀ ਕੰਟਰੀਬਿਊਸ਼ਨ ਨੂੰ ਬੱਚਾ ਬੱਚਾ ਜਾਣਦਾ ਵਾ। ਆਪਾਂ ਉਹਨਾਂ ਨੂੰ ਉੱਦਾਂ ਕਹਿੰਦੇ ਕਿ ਰਾਸ਼ਟਰਪਿਤਾ ਵਾ ਤੇ ਰਾਸ਼ਟਰਪਿਤਾ ਦਾ ਨਾਮ ਹਟਾ ਦਿੱਤਾ। ਨਾਮ ਇਕੱਲੇ ਹਟਾਉਣ ਦੀ ਨਹੀਂ, ਇਹਦੇ ਜਿਹੜਾ ਇਹਦੀ ਛੇੜਛਾੜ ਕੀਤੀ ਗਈ ਆ। ਜਿੱਦਾਂ ਮੈਂ ਪਹਿਲਾਂ ਕਿਹਾ ਕਿ ਜਿਹੜਾ ਐਲੋਕੇਸ਼ਨ ਆਫ ਫੰਡਸ ਆ, ਸੱਠ ਪਰਸੈਂਟ kendra sarkar ਤੇ ਚਾਲੀ ਪਰਸੈਂਟ ਸਟੇਟਾਂ ਤੇ ਬੋਝ ਪਾਤਾ। ਸਟੇਟ ਤੋਂ ਦੇ ਹੀ ਨਹੀਂ ਹੋਣਾ। bhagwant mann ਦੀ ਸਰਕਾਰ ਕੋਲੋਂ ਇਹ ਪੈਸਾ ਨਹੀਂ ਦੇ ਹੋਣਾ। ਉਹ ਤਾਂ ਹਜ਼ਾਰ ਰੁਪਈਆ ਔਰਤਾਂ ਦਾ ਪਿਛਲੇ ਚਾਰ ਸਾਲ 'ਚ ਨਹੀਂ ਦੇ ਸਕੇ। ਇਸ ਕਰਕੇ ਜਿਹੜਾ ਇਹਦਾ ਈਵਨ ਐਲੋਕੇਟ ਐਲੋਕੇਸ਼ਨ ਸਿਸਟਮ ਸੀਗਾ, ਪਹਿਲਾਂ ਸੀਗਾ ਕਿ ਪੰਚਾਇਤਾਂ ਔਰ ਜਿਹੜੀਆਂ ਸੀਗੀਆਂ rural development department, it was at liberty ਕਿ ਅਸੀਂ ਕੋਈ ਵੀ ਕੰਮ ਕਰਾ ਸਕਦੇ ਹਾਂ। ਪਿੰਡ ਵਿੱਚ ਸਿਰਫ ਮਤਾ ਪਾਸ ਕਰਦੀ ਸੀ ਪੰਚਾਇਤ, ਕੋਈ ਛੱਪੜ ਦੀ ਸਫਾਈ ਕਰਾਉਣੀ ਆ, ਕੋਈ ਪਲੇਗਰਾਉਂਡ ਦੀ ਸਫਾਈ ਕਰਾਉਣੀ ਆ, ਕੋਈ ਸੜਕਾਂ ਦੇ ਬਨੇਰਿਆਂ ਦੀ ਸਫਾਈ ਕਰਾਉਣੀ ਆ, ਕੰਡਿਆਂ ਦੀ ਸਫਾਈ ਕਰਾਉਣੀ ਆ। ਲੇਕਿਨ ਉਹ ਸਾਰਾ ਹੁਣ ਇਹਨਾਂ ਨੇ ਕਰੈਕਟਰ ਉਹਦਾ ਬਦਲ ਦਿੱਤਾ ਵਾ। It is now going to be like ਕਿ ਉਧਰੋਂ ਪਹਿਲਾਂ ਦੇਖਿਆ ਕਰਨਗੇ ਕਿ ਐਲੋਕੇਸ਼ਨ ਕਿੰਨੀ ਆਈ ਸਾਡੇ ਕੋਲ, ਉਸ ਹਿਸਾਬ ਨਾਲ ਕੰਮ ਜਿਹੜੇ ਵੰਡਿਆ ਜਾਇਆ ਕਰਨਗੇ। It is no more a demand based this thing. So ਇਹਦੇ ਜਿਹੜੇ ਜਿਹੜੇ ਇਹਦੇ ਇੰਪੋਰਟੈਂਟ ਚਿੰਨ੍ਹ ਨੇ, ਉਹਨਾਂ ਨੂੰ ਆਲਟਰ ਕੀਤਾ ਗਿਆ। ਜਿਹੜਾ ਤੁਸੀਂ ਸ਼ਹਾਦਤ ਦੇ ਦਿਹਾੜੇ ਦਾ ਕਿਹਾ, ਉਹ ਆਫ ਕੋਰਸ ਅਸੀਂ ਕਹਿੰਦੇ ਆ ਕਿ ਉਹਨਾਂ ਉਹ ਉਹ ਨਾਮ ਨਹੀਂ ਸ਼ੋਭਾ ਦਿੰਦਾ। ਉਹ ਇੱਕ ਕਿਸਮ ਦਾ ਉਹਨਾਂ ਦੀ ਸ਼ਹਾਦਤ ਨੂੰ ਜਿਵੇਂ ਨੀਵਾਂ ਦਿਖਾਉਣ ਵਾਲੀ ਗੱਲ ਕੀਤੀ ਜਾ ਰਹੀ ਆ। ਉਹ ਸਾਨੂੰ, ਇਹ ਇਕੱਲੇ ਮੈਨੂੰ ਨਹੀਂ, ਇਹ ਸਾਰੇ ਵਿਸ਼ਵ 'ਚ ਬੈਠੇ ਗੁਰੂ ਨਾਨਕ ਨਾਮ ਲੇਵਾ ਜਿਹੜੇ ਨੇ, ਪੰਜਾਬੀ ਨੇ, ਉਹਨਾਂ ਨੂੰ ਇਤਰਾਜ਼ ਹੈ ਕਿ ਇਹਦਾ ਵੀਰ ਬਾਲ ਦਿਵਸ ਨਾਮ ਨਹੀਂ ਸ਼ੋਭਦਾ। ਉਹ ਕੋਈ ਬੱਚਿਆਂ ਦੀ ਸ਼ਹਾਦਤ ਨਹੀਂ ਸੀਗੀ, ਉਹ ਇੱਕ ਕੌਮੀ ਸ਼ਹਾਦਤ ਔਰ ਜ਼ੁਲਮ ਤੇ ਤਸ਼ੱਦਦ ਦੇ ਖਿਲਾਫ ਇੱਕ ਬਹੁਤ ਵੱਡਾ ਚਿੰਨ੍ਹ ਗੱਡਿਆ ਉਹਨਾਂ ਨੇ ਔਰ ਇੱਕ ਬਹੁਤ ਵੱਡੀ ਹਿਊਮਨ ਰਾਈਟਸ ਦੀ ਪ੍ਰੋਟੈਕਸ਼ਨ ਦੀ ਸ਼ਹਾਦਤ ਸੀ। ਇਸ ਕਰਕੇ ਉਹਦਾ ਨਾਮ ਬਦਲ ਕੇ ਡਾਇਰੈਕਟਲੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਿਵਸ ਨਾਲ ਜੋੜਿਆ ਜਾਵੇ।
ਖਹਿਰਾ ਸਾਹਿਬ ਇੱਕ
ਖਹਿਰਾ ਸਾਹਿਬ, ਮੇਰਾ ਪੂਰਾ ਸਵਾਲ ਇਹ ਸੀਗਾ ਮੇਰਾ ਪੂਰਾ ਸਵਾਲ ਇਹ ਸੀਗਾ ਕਿ ਮਨਰੇਗਾ ਦੇ ਵਿੱਚ ਸ਼੍ਰੀ ਰਾਮ ਜੀ ਦਾ ਜਿਹੜਾ ਨਾਂ ਜੋੜਿਆ ਗਿਆ, ਇਹਦੇ ਵਿੱਚ ਸ਼ਹੀਦਾਂ ਦੇ ਨਾਂ ਤੇ ਜਿਹੜੀ ਹੈ ਪੋਲਿਟਿਕਸ ਹੋ ਰਹੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਤੇ ਪੋਲਿਟਿਕਸ ਜਿਹੜੀ ਹੋਣੀ ਕਿੰਨੀ ਕੁ ਵਾਜਬ ਹੈ ਔਰ ਸਮਾਜ ਦੇ ਵਿੱਚ ਕੀ ਸੰਦੇਸ਼ ਜਾ ਰਿਹਾ?
ਨਹੀਂ, ਦੇਖੋ, ਜਿਹੜਾ ਜਿਹੜੀ ਆਲਰੇਡੀ ਇੱਕ ਸਕੀਮ ਬਣੀ ਹੋਈ ਆ ਪਿਛਲੇ ਵੀਹ ਸਾਲ ਤੋਂ, ਉਹਦੇ ਚ ਨਾਮ ਬਦਲਣ ਦੀ ਨੌਬਤ ਹੀ ਕਿਉਂ ਆਈ ਸੀਗੀ ਜੀ? Was it only because uh, this scheme was a flagship program of the Congress Party? So we have an objection to that extent ਕਿ ਨਾਮ ਇਦਾਂ ਬਿਨਾਂ ਕੰਸੈਂਸਸ ਤੋਂ, ਬਿਨਾਂ ਪਾਰਲੀਮੈਂਟ ਨੂੰ ਕੌਨਫੀਡੈਂਸ ਲਏ, ਬਿਨਾਂ ਸਟੇਕ ਹੋਲਡਰਸ ਨੂੰ ਕੌਨਫੀਡੈਂਸ ਲਏ ਨਹੀਂ ਸੀ ਬਦਲ ਦੇਣਾ ਚਾਹੀਦਾ। ਔਰ ਜਿਹੜਾ ਸ਼ਹਾਦਤ ਦਾ, ਇਹਦੇ ਚ ਕੋਈ ਪੋਲਿਟਿਕਸ ਨਹੀਂ ਗੀ। ਇਹ ਡਾਇਰੈਕਟਲੀ ਇਹ ਇਹ ਸਿੰਪਲੀ ਇੱਕ ਇੱਕ ਬਹੁਤ ਵੱਡਾ ਇੱਕ ਕਾਜ਼ ਸੀ ਹਿਊਮੈਨਿਟੀ ਦਾ, ਉਹਦੀ ਰੈਕਗਨੀਸ਼ਨ ਡਿਊ ਹੋਣੀ ਚਾਹੀਦੀ ਆ। ਮਤਲਬ ਸ਼ਹਾਦਤ ਤਾਂ ਬੱਚੇ ਸਾਹਿਬਜ਼ਾਦਿਆਂ ਨੇ ਦਿੱਤੀ ਨਾ, ਉਹ ਆਪਾਂ ਉਹਨੂੰ ਉਹਦਾ ਨਾਮ ਇਸ ਤਰ੍ਹਾਂ ਦਾ ਪੇਸ਼ ਕਰਤਾ ਜਿਹੜਾ ਸਾਹਿਬਜ਼ਾਦਿਆਂ ਦੇ ਨਾਲ ਕੋਰਿਲੇਟ ਨਹੀਂ ਕਰ ਰਿਹਾ। ਇਹ ਆਬਜੈਕਸ਼ਨ ਹੈ ਸਾਡੀ।
ਖਹਿਰਾ ਸਾਹਿਬ, ਇੱਕ ਇੱਕ ਤੁਸੀਂ ਬੜਾ ਵੱਡੇ ਟੌਪਿਕ ਤੇ ਗੱਲ ਕਰ ਰਹੇ ਹੋ, ਪਰ ਇੱਕ ਹੋਰ ਸਿਚੁਏਸ਼ਨ ਪਿਛਲੇ ਦਿਨਾਂ ਦੇ ਵਿੱਚ ਆਫਟਰ ਇਲੈਕਸ਼ਨ ਤੁਸੀਂ ਦੇਖਿਆ ਹੋਊਗਾ, ਲਾਅ ਐਂਡ ਆਰਡਰ ਨੂੰ ਲੈ ਕੇ ਹਰ ਰੋਜ਼ ਅਹ, ਜਿਹੜੀ ਹੈ ਇਨਸੀਡੈਂਟ ਹੁੰਦਾ, ਕਿਤੇ ਕਿਤੇ ਹੁੰਦਾ ਥਰੂਆਊਟ ਪੰਜਾਬ ਦੇ ਵਿੱਚ। ਉਸ ਲੈਵਲ ਦੇ ਤੇ ਚਲੋ ਸਰਕਾਰ ਨੇ ਤੇ ਡਿਫੈਂਡ ਕਰਨਾ ਹੁੰਦਾ, ਬਟ ਜਿਹੜੇ ਵਿਰੋਧੀ ਪਾਰਟੀਆਂ, ਉਹ ਵੀ ਤੁਹਾਨੂੰ ਲੱਗਦਾ ਉਸ ਲੈਵਲ ਤੇ ਨਹੀਂ ਉਠਾ ਪਾ ਰਹੀਆਂ? ਤੁਸੀਂ ਕਿਤੇ ਚੱਕ ਕੇ ਦੇਖ ਲਓ ਅਹ, ਕਿ ਜਿਹੜੀ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜੀ ਸਿਚੁਏਸ਼ਨ ਹੈ ਜੀ, ਉਹ ਕਾਫੀ ਖਰਾਬ, ਤੁਹਾਨੂੰ ਕੀ ਲੱਗਦਾ?
ਦੇਖੋ, ਪਹਿਲੀ ਗੱਲ ਤਾਂ ਮੈਂ ਬਹੁਤ ਰਿਪੀਟਿਡਲੀ ਕਿਹਾ ਵਾ ਕਿ ਜਿਹੜਾ ਪੁਲਿਸ ਦਾ ਅ- ਅਸਲ ਕੰਮ ਆ, that is to maintain law and order across the state। ਲੇਕਿਨ ਪਿਛਲੇ ਚਾਰ ਸਾਲਾਂ ਵਿੱਚ police has been assigned different you know tasks, ਜਿਹਦੇ ਵਾਸਤੇ ਪੁਲਿਸ ਪ੍ਰੀਪੇਅਰਡ ਨਹੀਂ ਗੀ। ਸਭ ਤੋਂ ਵੱਡਾ ਮਿਸਯੂਜ਼ ਪੁਲਿਸ ਦਾ ਜਿਹੜਾ ਉਹ ਇਸ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਿੱਚ ਕੀਤਾ ਗਿਆ, ਝੂਠੇ ਕੇਸਾਂ 'ਚ ਲੋਕਾਂ ਨੂੰ ਇੰਪਲੀਕੇਟ ਕੀਤਾ ਗਿਆ। ਨਾ ਸਿਰਫ ਆਪੋਜੀਸ਼ਨ, ਨਾ ਸਿਰਫ ਕਾਂਗਰਸ ਦੇ ਲੀਡਰਸ, ਪਰ ਬਹੁਤ ਸਾਰੇ ਐਕਟਿਵਿਸਟ, ਬਹੁਤ ਸਾਰੇ ਕਾਰਕੁਨ ਜਿਨ੍ਹਾਂ ਨੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ, ਉਹਨਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ। ਇਹ ਪੰਜਾਬ ਪੁਲਿਸ ਦਾ ਕੰਮ ਨਹੀਂ ਸੀਗਾ। ਜਦੋਂ ਤੁਸੀਂ ਪੰਜਾਬ ਪੁਲਿਸ ਨੂੰ ਦਾ ਦੁਰਉਪਯੋਗ ਕਰੋਗੇ, ਤੇ ਉਹਦਾ ਹਸ਼ਰ ਇਹੀ ਹੋਊਗਾ ਜੋ ਆਪਾਂ ਗੱਲ ਕਰ ਰਹੇ। ਸਿਕਿਉਰਿਟੀ ਜਿਹੜੀ ਸਰ ਪਾਰਟੀ ਕਹਿੰਦੀ ਸੀ ਅਸੀਂ ਜਾਂ ਵੀਆਈਪੀ ਕਲਚਰ ਖਤਮ ਕਰਾਂਗੇ, ਉਹਨਾਂ ਨੇ ਮੇਰਾ ਖਿਆਲ ਹੈ ਜਦੋਂ ਕਿਸੇ ਕੋਈ ਮਿਨਿਸਟਰ ਜਾਂ ਚੀਫ ਮਿਨਿਸਟਰ ਕਿਸੇ ਸ਼ਹਿਰ ਚ ਆਉਂਦਾ, ਉਹ ਸ਼ਹਿਰ ਜਿਹੜਾ ਛਾਉਣੀ ਬਣ ਜਾਂਦਾ ਵਾ। ਹਜ਼ਾਰ ਹਜ਼ਾਰ ਗਨਮੈਨ ਨਾਲ ਲਈ ਫਿਰਦੇ ਨੇ, ਥਾਣੇ ਖਾਲੀ ਪਏ ਨੇ, ਥਾਣਿਆਂ ਵਿੱਚ ਕੋਈ ਨਫਰੀ ਨਹੀਂ ਗੀ। ਔਰ ਮੇਰਾ ਖਿਆਲ ਆ ਕਿ ਜਿਹੜਾ ਗੈਂਗਸਟਰ ਦਾ ਇਹ ਧਮਕੀਆਂ ਦਾ ਮਸਲਾ ਹੈ ਤਾਂ ਹੁਣ ਪਿੰਡ ਪੱਧਰ ਤੱਕ ਚਲੇ ਗਿਆ। ਮੇਰੇ ਭੁਲੱਥ ਵਿੱਚ ਪਿਛਲੇ ਦਿਨਾਂ 'ਚ ਸਾਡੇ ਇੱਕ ਪੱਤਰਕਾਰ ਨੇ ਉੱਥੇ ਅਜੀਤ ਅਖਬਾਰ ਦੇ ਰਹੇ ਨੇ, ਪਲਵਿੰਦਰ ਸਿੰਘ, ਉਹਨਾਂ ਨੂੰ ਧਮਕੀ ਆ। ਮੈਂ ਅੱਜ ਤੁਰਿਆ ਆਉਂਦਾ ਸੀਗਾ ਤਾਂ ਮੈਨੂੰ ਪਤਾ ਲੱਗਿਆ ਕਿ ਕਮਲਜੀਤ ਬਰਾੜ ਨੂੰ ਧਮਕੀ ਮਾਲਵੇ 'ਚ। ਜਿੰਨੇ ਆ ਜਿੰਨੇ ਚੰਗੇ ਬੰਦੇ, ਜਿਹੜਾ ਮਾੜਾ ਮੋਟਾ ਜਿਨ੍ਹਾਂ ਦਾ ਕੋਈ ਰੋਜ਼ਗਾਰ ਹੈ, ਉਹ ਸਾਰੇ ਆਇਡੈਂਟੀਫਾਈ ਹੋ ਕੇ ਗੈਂਗਸਟਰਸ ਵੱਲੋਂ ਧਮਕੀਆਂ ਆ ਰਹੀਆਂ ਨੇ। ਮੈਨੂੰ ਮੈਨੂੰ ਪਤਾ ਨਹੀਂਗਾ ਕਿੰਨੇ ਲੋਕੀ ਅੰਦਰ ਖਾਤੇ ਪੈਸੇ ਦੇ ਚੁੱਕੇ ਹੋਣਗੇ, because they have no faith in the police system out here. ਉਹਨਾਂ ਨੂੰ ਪਤਾ ਕਿ ਪੁਲਿਸ ਕੋਲ ਗਏ ਤੇ ਪੁਲਿਸ ਨੇ ਵੀ ਉਹਨਾਂ ਨੂੰ ਦੱਸਣਾ ਸਾਰਾ। ਸੋ ਪੁਲਿਸ ਦਾ ਅਟਰ ਫੇਲਿਅਰ ਆ। ਤਾਂ ਕਰਕੇ ਮੈਂ ਕਾਫੀ ਅਰਸੇ ਤੋਂ ਕਹਿ ਰਿਹਾ ਕਿ Punjab has been turned into a police state. Police ਦਾ ਬਹੁਤ ਵੱਡੇ ਪੱਧਰ ਦੇ ਉੱਤੇ ਪੋਲਿਟਿਸਾਈਜੇਸ਼ਨ ਕੀਤਾ ਗਿਆ, ਪੁਲਿਸ ਨੂੰ ਸਿਆਸੀ ਕਾਰਜਾਂ ਲਈ ਵਰਤਿਆ ਜਾ ਰਿਹਾ, ਪੁਲਿਸ ਨੂੰ ਵੋਟਾਂ ਵਿੱਚ ਝੂਠੇ ਪਰਚੇ ਬਲਾਕ ਸੰਮਤੀਆਂ, ਜ਼ਿਲ੍ਹਾ ਪਰਿਸ਼ਦ 'ਚ। ਪੁਲਿਸ ਦਾ ਕੰਮ ਇਹ ਨਹੀਂਗਾ, ਪੁਲਿਸ ਦਾ ਕੰਮ ਸੀਗਾ। ਔਰ ਗੈਂਗਸਟਰਸ ਦਾ bhagwant mann, ਕੇਜਰੀਵਾਲ ਅਕਸਰ ਕਹਿੰਦੇ ਨੇ ਕਿ ਪੁਰਾਣੇ ਸੱਤਰ ਸਾਲਾਂ ਦੇ ਲੋਕਾਂ ਦੀ ਦੇਣ, ਇਹ ਗਲਤ ਹੈ ਉਹਨਾਂ ਦਾ ਬਿਆਨ। ਚਾਰ ਸਾਲ ਤੋਂ ਸਰਕਾਰ ਇਹਨਾਂ ਦੀ ਹੈ ਔਰ ਚਾਰ ਸਾਲ ਤੋਂ ਸਭ ਤੋਂ ਜ਼ਿਆਦਾ ਅਗਰ ਗੈਂਗਸਟਰਸ ਦੀਆਂ ਕਿਲਿੰਗਸ ਹੋਈਆਂ, ਉਹ ਇਸੇ ਸਰਕਾਰ ਵਿੱਚ ਹੋਈਆਂ, ਸਟਾਰਟਿੰਗ ਫਰੋਮ ਸਿੱਧੂ ਮੂਸੇਵਾਲਾ। ਅੱਜ ਤੱਕ ਉਹਦੇ ਮਰਡਰਸ ਨੂੰ ਮਰਡਰਰਸ ਨੂੰ they have not been brought to justice. ਜਿਹੜੇ ਲੋਕਾਂ ਨੇ ਉਹਦੀ ਸੋਸ਼ਲ ਮੀਡੀਆ ਤੇ ਪੋਸਟਾਂ ਸ਼ੇਅਰ ਕੀਤੀਆਂ, ਬਲਜੀਤ ਬਲਤੇਜ ਸਿੰਘ ਪੰਨੂ ਵਰਗਿਆਂ ਨੇ, ਉਹਦੇ ਖਿਲਾਫ ਅੱਜ ਤੱਕ ਐਫ ਆਈ ਆਰ ਵੀ ਦਰਜ ਨਹੀਂ ਕੀਤੀ ਸਰਕਾਰ ਨੇ। ਫਿਰ ਸੰਦੀਪ ਨੰਗਲ ਅੰਬੀਆਂ ਕਬੱਡੀ ਪਲੇਅਰ ਦਾ, ਫਿਰ ਪਿਛਲੇ ਦਿਨਾਂ 'ਚ ਉਹ ਬਲਾਚੌਰੀਏ ਦਾ ਕਤਲ ਇੱਕ ਓਪਨ ਟੂਰਨਾਮੈਂਟ ਦੇ ਦੌਰਾਨ। ਇਹ ਸਾਰਾ ਕੁਝ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ਅੱਜ ਜੰਗਲ ਦਾ ਰਾਜ ਆ, ਪੰਜਾਬ ਦੇ ਵਿੱਚ ਅਰਾਜਕ ਸਟੇਟ ਆ। ਔਰ ਇੱਥੇ ਤੁਹਾਡੇ ਐਸਐਸਪੀ ਨੂੰ ਬਦਲਿਆ ਗਿਆ, ਜਿਹੜਾ ਮਜੀਠੇ ਦਾ ਸੀਗਾ ਮਨਿੰਦਰਪਾਲ ਸਿੰਘ, ਉਹਨੂੰ ਕਹਿਤਾ ਕਿ ਇਹ ਗੈਂਗਸਟਰਸ ਨੂੰ ਕੰਟਰੋਲ ਨਹੀਂ ਕਰ ਸਕਿਆ। ਦੋ ਦਿਨ ਬਾਅਦ ਬੰਗਿਆਂ ਵਿੱਚ ਮੇਰਾ ਖਿਆਲ ਹੈ ਸੱਠ ਸੱਤਰ ਗੋਲੀਆਂ ਚੱਲੀਆਂ ਦਿਨੇ ਦਿਹਾੜੇ, ਉੱਥੇ ਉੱਥੇ ਕੋਈ ਐਕਸ਼ਨ ਉਹ ਲਿਆ ਨਹੀਂ ਗਿਆ। ਸੋ ਆਮ ਆਦਮੀ ਪਾਰਟੀ ਬੇਸਿਕਲੀ ਪੁਲਿਸ ਨੂੰ ਇੱਕ ਆਪਣਾ ਵਿੰਗ ਬਣਾ ਕੇ ਬਹਿ ਗਈ ਆ, ਇੱਕ ਆਪਣੀ ਪਾਰਟੀ ਦੀ ਧਿਰ ਬਣਾ ਕੇ ਬਹਿ ਗਈ ਆ। ਔਰ ਇਸ ਦੇ ਜ਼ਰੀਏ ਅੱਜ ਪੰਜਾਬ ਦੀ ਕਾਫੀ ਹੱਦ ਤੱਕ ਪੋਲਿਟਿਕਸ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਪੁਲਿਸ ਬੇਸਡ ਹੈ। ਤਾਂ ਜਦੋਂ ਤੁਸੀਂ ਪੁਲਿਸ ਤੋਂ ਇਦਾਂ ਦੇ ਕੰਮ ਲਵੋਗੇ ਔਰ ਇਦਾਂ ਦੇ ਗਲਤ ਕੰਮ ਲਵੋਗੇ, ਉਹ ਦੇਖਿਆ ਤੁਸੀਂ ਚੱਲਦੀ ਇਲੈਕਸ਼ਨ 'ਚ ਵਰੁਣ ਸ਼ਰਮਾ ਦਾ ਕਿਵੇਂ ਉਹਦੀ ਆਡੀਓ ਲੀਕ ਹੋਈ। ਇਹ ਕਹਿ ਦੇਣਾ ਕਿ ਇਹ ਏਆਈ ਦਾ ਕੰਮ ਹੈ is not sufficient. ਉਹ ਐਸਐਸਪੀ ਨੇ ਕਿਵੇਂ ਪਲੈਨਿੰਗ ਕੀਤੀ ਕਾਨਫਰੰਸ ਕਾਲ 'ਚ ਕਿ ਉਮੀਦ ਆਪੋਜੀਸ਼ਨ ਦੇ ਉਮੀਦਵਾਰਾਂ ਨੂੰ ਚੱਕ ਲਓ, ਘਰੋਂ ਚੱਕ ਲਓ, ਰਾਹ 'ਚੋਂ ਚੱਕ ਲਓ, ਦਫ਼ਤਰਾਂ 'ਚੋਂ ਨਾ ਚੱਕਿਓ। ਕੀ ਇਹ ਪੁਲਿਸ ਦਾ ਕੰਮ ਹੈ? ਜਦ ਇਦਾਂ ਦੇ ਪੁਲਿਸ ਆਫਸਰਸ ਰਹਿਣਗੇ ਤੇ ਫਿਰ how do you expect ਕਿ ਲਾਅ ਐਂਡ ਆਰਡਰ ਨੂੰ ਕੋਈ ਡੀਲ ਕਰ ਸਕਦਾ? ਅੱਜ ਗੈਂਗਸਟਰ ਦਾ ਬੋਲਬਾਲਾ ਪੰਜਾਬ 'ਚ ਕਦੀ ਅਸੀਂ ਦੇਖਿਆ ਨਹੀਂ ਸੀਗਾ ਪਿਛਲੇ ਕਈ ਦਹਾਕਿਆਂ ਤੋਂ, ਜਿਹੜਾ ਅੱਜ ਪੰਜਾਬ 'ਚ, ਐਂਡ ਸਕੁਅਰਲੀ bhagwant mann ਤੇ Arvind Kejriwal are responsible for this utter failure.